ਇਸ ਵੇਲੇ ਦੀ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਆ। ਅੰਮ੍ਰਿਤਸਰ ਉੱਤਰੀ ਹਲਕੇ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੀ ਧਰਮ ਪਤਨੀ ਮਧੂਮਿਤਾ ਦਾ ਦੇ+ਹਾਂਤ ਹੋ ਗਿਆ। ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ MLA Kunwar Vijay Pratap ਦੇ ਧਰਮ ਪਤਨੀ। ਅੰਮ੍ਰਿਤਸਰ ਉੱਤਰੀ ਹਲਕੇ ਦੇ ਵਿਧਾਇਕ ਨੂੰ ਗਹਿਰਾ ਸਦਮਾ ਲੱਗਿਆ ਕਿਉਂਕਿ ਉਹਨਾਂ ਦਾ ਜੀਵਨ ਸਾਥੀ ਇਸ ਦੁਨੀਆ ਤੋਂ ਚਲਾ ਗਿਆ। ਤੁਹਾਨੂੰ ਦੱਸ ਦਈਏ ਕਿ MLA Kunwar Vijay Pratap ਦੀ ਪਤਨੀ ਪਿਛਲੇ ਸਮੇਂ ਤੋਂ ਬਿਮਾਰ ਚੱਲ ਰਹੀ ਸੀ ਤੇ ਅੱਜ ਬਿਮਾਰੀ ਨਾਲ ਜੂਝਦੇ ਹੋਏ ਇਸ ਜਹਾਨੋਂ ਕੂਚ ਕਰ ਗਏ ਨੇ। ਸਾਬਕਾ ਆਈਪੀਐਸ ਅਫਸਰ ਵੀ ਨੇ ਕੁੰਵਰ ਵਿਜੇ ਪ੍ਰਤਾਪ ਤੇ ਹੁਣ ਉਹਨਾਂ ਨੂੰ ਗਹਿਰਾ ਸਦਮਾ ਲੱਗਿਆ ਕਿਉਂਕਿ ਧਰਮ ਪਤਨੀ ਸਾਥ ਛੱਡ ਗਏ ਨੇ ਤੇ ਅੱਜ ਹੀ ਉਹਨਾਂ ਦਾ ਅੰਮ੍ਰਿਤਸਰ ਦੇ ਵਿੱਚ ਸੰਸਕਾਰ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਮੰਦਭਾਗੀ ਖਬਰ ਹੈ, ਤੜਕ ਸਾਰ ਜਿਹੜੀ ਇੱਕ ਮੰਦਭਾਗੀ ਖਬਰ ਆ ਰਹੀ ਹੈ। ਇੱਕ ਆਪ ਦੇ ਐਮਐਲਏ ਜਿਹੜੇ ਅੰਮ੍ਰਿਤਸਰ ਉੱਤਰੀ ਹਲਕੇ ਤੋਂ ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ, ਉਹਨਾਂ ਦੀ ਧਰਮ ਪਤਨੀ ਦਾ ਦੇ+ਹਾਂਤ ਹੋਇਆ। ਮਧੂਮਿਤਾ ਜਿਹੜੇ ਉਹਨਾਂ ਦੇ ਪਤਨੀ ਸੀਗੇ, ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਤੇ ਅੱਜ ਕਹਿ ਦਈਏ ਕਿ ਉਹਨਾਂ ਬਿਮਾਰੀ ਦੇ ਨਾਲ ਜੂਝਦੇ ਹੋਏ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਦੇ+ਹਾਂਤ ਹੋਇਆ ਉਹਨਾਂ ਦਾ। ਵੱਡੀ ਖਬਰ ਹੈ ਕਿ ਆਪ ਦੇ MLA Kunwar Vijay Pratap ਨੂੰ ਵੱਡਾ ਝਟਕਾ ਲੱਗਿਆ ਕਿਉਂਕਿ ਜਿਹੜੇ ਜੀਵਨ ਸਾਥੀ ਸੀਗੇ ਉਹਨਾਂ ਦੇ ਅੱਜ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਵੱਡੀ ਖਬਰ ਆਪ ਦੇ ਨਾਲ ਜੁੜੀ ਹੋਈ ਹੈ। ਕਹਿ ਦਈਏ ਕਿ ਅੰਮ੍ਰਿਤਸਰ ਦੇ ਉੱਤਰੀ ਹਲਕਾ ਦੇ ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ, ਨਾਲ ਹੀ ਸਾਬਕਾ ਆਈਪੀਐਸ ਅਫਸਰ ਵੀ ਨੇ, ਲਗਾਤਾਰ ਚਰਚਾ ਦੇ ਵਿੱਚ ਰਹਿੰਦੇ ਸੀ, ਪਰ ਅੱਜ ਉਹਨਾਂ ਨੂੰ ਵੱਡਾ ਸਦਮਾ ਲੱਗਿਆ, ਵੱਡਾ ਕਹਿ ਦਈਏ ਕਿ ਝਟਕਾ ਲੱਗਿਆ ਕਿਉਂਕਿ ਅੱਜ ਉਹਨਾਂ ਦੇ ਜਿਹੜੇ ਜੀਵਨ ਸਾਥੀ ਸੀਗੇ ਮਧੂਮਿਤਾ, ਉਹਨਾਂ ਦੀ ਪਤਨੀ ਸੀ, ਅੱਜ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਈ ਹੈ। ਵੱਡੀ ਖਬਰ, ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ। ਇਸ ਵੇਲੇ ਦੀ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਆ। ਅੰਮ੍ਰਿਤਸਰ ਉੱਤਰੀ ਹਲਕੇ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੀ ਧਰਮ ਪਤਨੀ ਮਧੂਮਿਤਾ ਦਾ ਦੇ+ਹਾਂਤ ਹੋ ਗਿਆ। ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ MLA Kunwar Vijay Pratap ਦੇ ਧਰਮ ਪਤਨੀ। ਅੰਮ੍ਰਿਤਸਰ ਉੱਤਰੀ ਹਲਕੇ ਦੇ ਵਿਧਾਇਕ ਨੂੰ ਗਹਿਰਾ ਸਦਮਾ ਲੱਗਿਆ ਕਿਉਂਕਿ ਉਹਨਾਂ ਦਾ ਜੀਵਨ ਸਾਥੀ ਇਸ ਦੁਨੀਆ ਤੋਂ ਚਲਾ ਗਿਆ। ਤੁਹਾਨੂੰ ਦੱਸ ਦਈਏ ਕਿ MLA Kunwar Vijay Pratap ਦੀ ਪਤਨੀ ਪਿਛਲੇ ਸਮੇਂ ਤੋਂ ਬਿਮਾਰ ਚੱਲ ਰਹੀ ਸੀ ਤੇ ਅੱਜ ਬਿਮਾਰੀ ਨਾਲ ਜੂਝਦੇ ਹੋਏ ਇਸ ਜਹਾਨੋਂ ਕੂਚ ਕਰ ਗਏ ਨੇ। ਸਾਬਕਾ ਆਈਪੀਐਸ ਅਫਸਰ ਵੀ ਨੇ ਕੁੰਵਰ ਵਿਜੇ ਪ੍ਰਤਾਪ ਤੇ ਹੁਣ ਉਹਨਾਂ ਨੂੰ ਗਹਿਰਾ ਸਦਮਾ ਲੱਗਿਆ ਕਿਉਂਕਿ ਧਰਮ ਪਤਨੀ ਸਾਥ ਛੱਡ ਗਏ ਨੇ ਤੇ ਅੱਜ ਹੀ ਉਹਨਾਂ ਦਾ ਅੰਮ੍ਰਿਤਸਰ ਦੇ ਵਿੱਚ ਸੰਸਕਾਰ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਮੰਦਭਾਗੀ ਖਬਰ ਹੈ, ਤੜਕ ਸਾਰ ਜਿਹੜੀ ਇੱਕ ਮੰਦਭਾਗੀ ਖਬਰ ਆ ਰਹੀ ਹੈ। ਇੱਕ ਆਪ ਦੇ ਐਮਐਲਏ ਜਿਹੜੇ ਅੰਮ੍ਰਿਤਸਰ ਉੱਤਰੀ ਹਲਕੇ ਤੋਂ ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ, ਉਹਨਾਂ ਦੀ ਧਰਮ ਪਤਨੀ ਦਾ ਦੇ+ਹਾਂ ਹੋਇਆ। ਮਧੂਮਿਤਾ ਜਿਹੜੇ ਉਹਨਾਂ ਦੇ ਪਤਨੀ ਸੀਗੇ, ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਤੇ ਅੱਜ ਕਹਿ ਦਈਏ ਕਿ ਉਹਨਾਂ ਬਿਮਾਰੀ ਦੇ ਨਾਲ ਜੂਝਦੇ ਹੋਏ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਦੇਹਾਂਤ ਹੋਇਆ ਉਹਨਾਂ ਦਾ। ਵੱਡੀ ਖਬਰ ਹੈ ਕਿ ਆਪ ਦੇ M L A Kunwar Vijay Pratap ਨੂੰ ਵੱਡਾ ਝਟਕਾ ਲੱਗਿਆ, ਕਿਉਂਕਿ ਜਿਹੜੇ ਜੀਵਨ ਸਾਥੀ ਸੀਗੇ ਉਹਨਾਂ ਦੇ ਅੱਜ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਵੱਡੀ ਖਬਰ ਆਪ ਦੇ ਨਾਲ ਜੁੜੀ ਹੋਈ ਹੈ। ਕਹਿ ਦਈਏ ਕਿ ਅੰਮ੍ਰਿਤਸਰ ਦੇ ਉੱਤਰੀ ਹਲਕਾ ਦੇ ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ, ਨਾਲ ਹੀ ਸਾਬਕਾ ਆਈ ਪੀ ਐਸ ਅਫਸਰ ਵੀ ਨੇ। ਲਗਾਤਾਰ ਚਰਚਾ ਦੇ ਵਿੱਚ ਰਹਿੰਦੇ ਸੀ, ਪਰ ਅੱਜ ਉਹਨਾਂ ਨੂੰ ਵੱਡਾ ਸਦਮਾ ਲੱਗਿਆ, ਵੱਡਾ ਕਹਿ ਦਈਏ ਕਿ ਝਟਕਾ ਲੱਗਿਆ, ਕਿਉਂਕਿ ਅੱਜ ਉਹਨਾਂ ਦੇ ਜਿਹੜੇ ਜੀਵਨ ਸਾਥੀ ਸੀਗੇ ਮਧੂਮਿਤਾ, ਉਹਨਾਂ ਦੀ ਪਤਨੀ ਸੀ, ਅੱਜ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਈ ਹੈ। ਵੱਡੀ ਖਬਰ, ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ।